ਵੰਗ ਪੁਲਿਸ ਅਫਸਰ ਵਜੋਂ ਜਾਣੇ ਜਾਂਦੇ ਸਦਰ ਥਾਣਾ ਫਗਵਾੜਾ ਦੇ ਐਸ ਐਚ ਓ ਅਮਨਦੀਪ ਨਹਾਰ ਵੱਲੋਂ ਨਵਾਂ ਸ਼ਹਿਰ ਦੇ ਦੋ ਨੌਜਵਾਨਾਂ ਨੂੰ ਇੱਕ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਜਾਣਕਾਰੀ ਮੁਤਾਬਕ ਇਹ ਵੀ ਪਤਾ ਲੱਗਾ ਹੈ ਕਿ ਇਹ ਨੌਜਵਾਨ ਨਵਾਂ ਸ਼ਹਿਰ ਤੋਂ ਇੱਥੇ ਆ ਕੇ ਲੁੱਟਖੋ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਪੁਲਿਸ ਨੇ ਇਹਨਾਂ ਪਾਸੋਂ ਲੁੱਟ ਕੀਤੀ ਹੋਈ 5000 ਦੀ ਨਕਦੀ ਵੀ ਬਰਾਮਦ ਕੀਤੀ ਹੈ ਐਸ ਪੀ ਫਗਵਾੜਾ ਮੈਡਮ ਰੁਪਿੰਦਰ ਗੌਰ ਪੱਟੀ ਨੇ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਦੋਨਾਂ ਨੌਜਵਾਨਾਂ ਦਾ ਰਿਮਾਂਡ ਹਾਸਲ ਕਰਕੇ ਇਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਪਾਸੋਂ ਹੋਰ ਕੀਤੀਆਂ ਵਾਰਦਾਤਾਂ ਨੂੰ ਵੀ ਟਰੇਸ ਕਰਕੇ ਹੱਲ ਕੀਤਾ ਜਾ ਸਕੇ ਫਗਵਾੜਾ ਤੋਂ ਨਵਰੰਗ ਟੀਵੀ ਲਈ ਯਸ਼ ਸ਼ਰਮਾ ਦੀ ਰਿਪੋਰਟ ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਠਲਾ ਮੈਡਮ ਮਤਸਲਾ ਬੁੱਧਾ ਆਈ ਗਏ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਬਾੜੀਆਂ ਅੰਸਾਂ ਦੇ ਖਿਲਾਫ ਮੀਂਹ ਚਲਾਈ ਹੋਈ ਹੈ ਜੀ ਉਹਦੇ ਵਿੱਚ ਸਾਡੇ ਅਗੇਨ ਇੱਕ ਹੋਰ ਕਾਮਯਾਬੀ ਮਿਲੀ ਹੈ ਜਿਹੜੇ ਡੀਐਸਪੀ ਖੁਗਵਾੜਾ ਜਸਪ੍ਰਿਤ ਸਿੰਘ ਉਹਨਾਂ ਦੀ ਅਗਵਾਈ ਹੇਠ ਐਸਐਚਓ सदर ਅਮ ਇੰਸਪੈਕਟਰ ਰਮਨ ਇਹਨਾਂ ਨੇ ਜਿਹੜੇ ਲੁੱਟਾਂ ਖੂਹਾਂ ਕਰ ਰਹੇ ਨੇ ਸਨੈਚਿੰਗ ਦੀਆਂ ਵਾਰਦਾਤਾਂ ਕਰ ਰਹੇ ਨੇ ਚੋਰੀ ਦੀਆਂ ਵਾਰਦਾਤਾਂ ਕਰ ਰਹੇ ਨੇ ਉਹ ਇੱਕ ਦੋ ਦੋਸ਼ੀ ਗ੍ਰਿਫਤਾਰ ਕਰੇ ਨੇ ਜਿਨ੍ਹਾਂ ਦਾ ਨਾਮ ਹੈ ਖਨੀ ਕੁਮਾਰ ਪੁੱਤਰ ਮੁਖਰੇ ਸਲੋ ਪਿੰਡ ਹੈ ਇਹ ਕਾਣਾ ਸਿਟੀ ਨਵਾਂ ਸ਼ਹਿਰ ਦੇ ਰਹਿਮਾਨੇ ਨੇ ਦੂਸਰਾ ਹੈ ਜੀ ਸੁਨੀਲ ਕੁਮਾਰ ਪੁੱਤਰ ਭਮੀ ਪਿੰਡ ਸਲੋ ਸੋ ਇਹ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ ਇਹ ਇਹਨਾਂ ਨੂੰ ਗ੍ਰਿਫਤਾਰ ਕਰਕੇ ਐਫ ਆਈ ਆਰ ਨੰਬਰ 86 ਜਿਹੜੀ ਹੈ ਸੀ 304 ਬੀ ਐਨ ਐਸ ਜਿਹੜੀ 379 ਵੀ ਸਨੇਚਿੰਗ ਆਈ ਪੀ ਸੀ ਜੁਮੇ ਸੀ ਉਹ ਸੀ ਰਿਸਟਰ ਕਰੀ ਹੈ ਇਹ ਲੜਕੀ ਜੀ ਇਹਨਾਂ ਨੇ ਦੋ ਤਿੰਨ ਵਾਰ ਦਾਤਾ ਸਾਡੇ ਏਰੀਆ ਦੇ ਵਿੱਚ ਕੀਤੀਆਂ ਨੇ ਸਵੇਰ ਦੇ ਏਰੀਆ ਦੇ ਵਿੱਚ ਇੱਕ ਆਈਸਕ੍ਰੀਮ ਵਾਲਾ 7 ਤਰੀਕ ਨੂੰ ਆਪਣਾ ਕੰਮ ਕਰੇ ਕਰੇ ਜਾ ਰਿਹਾ ਸੀ ਤਾਂ ਉਹਦੇ ਤੋਂ ਇਹਨਾਂ ਨੇ ਦਾਤ ਦੇ ਦੀ ਨੋਕ ਤੇ ਡਰਾ ਕੇ ਉਹਦੇ ਕੋਲੋਂ 11000 ਰੁਪਏ ਦੀ ਲੁੱਟ ਕੀਤੀ ਸੀ ਇਸ ਤੋਂ ਇਲਾਵਾ ਇਹਨਾਂ ਕੋਲ ਜਿਹੜੀ ਮੋਟਰਸਾਈਕਲ ਗ੍ਰਾਹਤ ਹੋਇਆ ਉਹ ਵੀ ਚੋਰੀ ਦਾ ਮੋਟਰਸਾਈਕਲ ਹੈਗਾ ਔਰ ਤੀਸਰੀ ਵਾਰ ਦਾ ਜਿਹੜੀ ਸਾਡੀ ਇਹਨਾਂ ਦਾ ਕੇਸ ਨਹੀਂ ਹੈ ਉਹ ਇੱਕ ਸਤਨਾਗਪੁਰਾ ਸਾਡਾ ਪੁਲਿਸ ਸਟੇਸ਼ਨ ਆ ਉਹਦੇ ਵਿੱਚ ਕੇਕੇ ਤੋਂ ਇਹਨਾਂ ਨੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਦਰਦ ਦੇ ਰੂਪ ਤੇ ਉਹ ਵੀ ਸਾਡਾ ਇਹਦੇ ਨਾਲ ਟ੍ਰੇਸ ਹੋ ਗਿਆ ਹੈ ਔਰ ਇਹਨਾਂ ਤੇ ਫਿਲਹਾਲ ਅਸੀਂ ਜਿਹੜਾ ਹੈ ਇਹਨਾਂ ਤੋਂ ਜਿਹੜੀ ਰਿਕਵਰੀ ਹੈਗੀ ਹੈ ਉਹ ਦੂਰ ਦਸਤਰ ਔਰ 5000 ਰੁਪਏ ਜਿਹੜੇ ਇਹਨਾਂ ਤੋਂ ਰਿਕਵਰ ਹੋ ਗਏ ਨੇ ਇਹਨਾਂ ਦਾ ਰਿਮਾਂਡ ਲੈ ਕੇ ਦੇ ਇਹਨਾਂ ਤੋਂ ਹੋਰ ਫਰਦਰ ਕੁਛ ਜੀਤੀ ਜਾਏਗੀ ਕਿ ਇਹਨਾਂ ਦੀ ਕੀ ਗੱਲ ਹੈ ਮੈਡਮ ਪਹਿਲੋ ਵੀ ਕੋਈ ਹੈ ਇਹਨਾਂ ਦੇ ਤਾਂ ਫਿਲਹਾਲ ਅਸੀਂ ਇਹਨਾਂ ਦੇ ਦਸਨ ਦਾ ਵੀ ਕੋਈ ਨਹੀਂ ਪਰ ਅਸੀਂ ਇਹਨਾਂ ਦਾ ਕਿਉਂਕਿ ਸ਼ਹਿਰ ਨਵਾਂ ਸ਼ਹਿਰ ਹੈ ਉਹ ਤੋਂ ਤੁਸੀਂ ਆਫੀਸ਼ੀਅਲ ਰਿਕਾਰਡ ਵੀ ਲੈ ਰਹੇ ਆਂ ਵੀ ਇਹਨਾਂ ਦੇ ਖਲਾਫ ਕੋਈ ਹੋਰ ਮੈਡਮ ਇੰਨੀ ਜਗ੍ਹਾ ਤੋਂ ਰੈਕਟ ਕੀਤਾ ਇਹ ਜੀ ਗੌਂਸਪੁਰ ਘਟ ਹੈ ਉੱਥੋਂ ਸੀ ਜਿਹੜਾ ਮੋਟਰਸਾਈਕਲ ਚੋਰੀ ਦਾ ਸੀ ਕਿਹੜਾ ਮੋਟਰਸਾਈਕਲ ਸੀ ਇਹ ਜੀ ਸਪਲੈਂਡਰ ਵਾਈਕ ਸੀਗਾ ਇਹਦੇ ਤੇ ਕੋਈ ਨੰਬਰ ਨਹੀਂ ਲੱਗਿਆ ਹੋਇਆ ਪਰ ਇਹਨਾਂ ਦੇ ਜੋ ਕੁਝ ਕਿਚੇ ਨਾਲ ਬੰਨਿਆ ਹੈ ਕਿ ਚੋਰੀ ਦਾ ਹੈ ਅਸੀਂ ਇਹਦੇ ਚ ਟ੍ਰੇਸ ਆ ਰਿਹਾ ਹੈ ਇਹਨਾਂ ਦੇ ਜਿਹੜੇ ਮਾਲਕ ਹੈ ਤੇ ਉਹਦੇ ਵਿੱਚ ਵੀ ਅਸੀਂ ਆਬਵੀਅਸਲੀ ਜੇ ਸਾਡਾ ਪਰਚਾ ਦਰਜ ਕਰਕੇ ਰਜਿਸਟਰ ਕਰਕੇ ਇਹਨਾਂ ਦੀ ਗ੍ਰਿਫਤਾਰੀ ਹੋਈ ਇਹਨਾਂ ਦੇ ਨਾਲ ਹੋਰ ਮੈਂਬਰ ਵੀ ਸੀ ਕਿ ਇਹੀ ਜਿਹੜੇ ਸੀਗੇ ਕੁਝ ਇਸ ਦੇ ਵਿੱਚ ਆਇਆ ਜੀ ਅਸੀਂ ਹਜੇ ਨਾਮ ਨਹੀਂ ਦੱਸ ਸਕਦੇ ਪਰ ਇਹਨਾਂ ਦੇ ਨਾਲ ਇਤੋਂ ਕੰਨੇ ਹੋਰ ਹੈਗੇ ਨੇ ਜਿਹੜੇ ਗਲਕੇ ਕਰਦੇ ਆ ਤੇ ਉਹ ਵੀ ਜਲਦ